ਦੀ ਤਿਆਰੀ ਲਈ ਕੀਤੀ ਗਈ ਹੈ। ਅੱਜ ਸਾਡੇ ਸਾਰੇ ਹੀ ਪਾਰਟੀ ਦੇ ਸੀਨੀਅਰ ਲੀਡਰ, ਸਾਰੇ ਹੀ ਪਾਰਟੀ ਦੇ ਸਾਡੇ ਜਿੰਨੇ ਵੀ ਸਰਪੰਚ ਸਾਹਿਬਾਨ, ਨੰਬਰਦਾਰ ਸਾਹਿਬਾਨ, ਮੈਂਬਰ ਸਾਹਿਬਾਨ ਅਤੇ ਜਿਹੜੇ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਇਲੈਕਸ਼ਨਾਂ ਲੜਨੀਆਂ ਚਾਹੁੰਦੇ ਸੀ ਜਾਂ ਜਿਨ੍ਹਾਂ ਨੇ ਪੇਪਰ ਭਰੇ ਆ, ਉਹਨਾਂ ਭਰਾਵਾਂ ਨੂੰ ਬੁਲਾਇਆ ਗਿਆ ਸੀ ਤੇ ਅੱਜ ਤਿਆਰੀ ਲਈ ਜਿਹੜੀ ਇਹ ਮੀਟਿੰਗ ਸੱਦੀ ਗਈ ਸੀ।
ਐਮਐਲਏ ਸਾਹਿਬ, ਇੱਕ ਭਿੱਖੀਵਿੰਡ ਦਾ ਮਸਲਾ ਕਾਫੀ ਹਾਈਲਾਈਟ ਹੋਇਆ ਜੀ, ਉਹ ਅਕਾਲੀ ਦਲ ਦੇ ਤੇ ਆਮ ਆਦਮੀ ਪਾਰਟੀ ਝੜਪ ਦਾ ਕੀ ਕਹਿਣਾ ਚਾਹੁੰਦੇ?
ਵੀਰੇ, ਮੇਰੇ ਵੀਰ, ਜਿਹੜੀ ਭਿੱਖੀਵਿੰਡ ਦੀ ਤੁਸੀਂ ਗੱਲ ਕਰਦੇ ਹੋ, ਉਹ ਮੇਰੇ ਵੀਰ
ਕੀਤੀ ਗਈ ਹੈ ਕਿ ਚਾਹ ਦੇ ਪਕੌੜੇ।
ਇੱਕ ਮਿੰਟ। ਉਹ ਭਾਜੀ, ਹਾਂਜੀ ਭਾਜੀ, ਇੱਥੇ ਤੋਂ।
ਜਿਹੜੀ ਮੇਰੇ ਵੀਰ ਭਿੱਖੀਵਿੰਡ ਦੀ ਤੁਸੀਂ ਗੱਲ ਕੀਤੀ ਹੈ, ਉਹ ਟੋਟਲ ਵਿਰੋਧੀਆਂ ਨੇ ਡਰਾਮਾ ਕੀਤਾ। ਉਹ ਮੇਰੇ ਵੀਰ ਪੇਪਰ ਪੂਪਰ ਭਰਨਾ ਹੀ ਨਹੀਂ ਸੀ ਚਾਹੁੰਦੇ। ਉਹ ਲਾਸਟ ਤੇ ਵੀਰੇ ਆਏ ਜਦੋਂ 3 ਵਜਣ ਚ 5 ਮਿੰਟ ਰਹਿੰਦੇ ਸੀ, ਉੱਥੇ ਅੰਦਰ ਲਾਈਨਾਂ ਲੱਗੀਆਂ ਹੋਈਆਂ ਸੀ। ਉੱਥੇ ਆ ਕੇ ਉਹਨਾਂ ਨੇ ਸਾਡੇ ਸਗੋਂ ਵਰਕਰਾਂ ਨਾਲ, ਸਾਡੇ ਸਰਪੰਚਾਂ ਨਾਲ ਧੱਕਾ ਮੁੱਕੀ ਕੀਤੀ। ਉੱਥੇ ਮੇਰੇ ਵੀਰ ਜਿਹੜਾ ਵੀ ਰੋਲ ਉਹਨਾਂ ਨੇ ਨਿਭਾਇਆ, ਉਹ ਬਹੁਤ ਮਾੜਾ ਸੀ। ਉਹ ਇੱਕ ਡਰਾਮੇਬਾਜ਼ੀ ਕਰ ਰਹੇ, ਇਲੈਕਸ਼ਨਾਂ ਉਹ ਲੜਨਾ ਹੀ ਨਹੀਂ ਚਾਹੁੰਦੇ, ਆਪਣੇ ਉਹ ਆਕਾ ਕੋਲ ਆਪਦੇ ਨੰਬਰ ਬਣਾਉਣਾ ਚਾਹੁੰਦੇ ਸੀ।
ਵਿਰਸਾ ਸਿੰਘ ਵਲਟੋਹਾ ਕਹਿੰਦੇ 21 ਦੀ 101 ਮੋੜਾਂਗੇ, ਉਹਨਾਂ ਦਾ ਕੀ ਕਹਿਣਾ ਤੁਹਾਡਾ?
ਉਹ ਵੀਰੇ ਅੱਗੇ ਵੀ ਮੋੜਦਾ ਰਿਹਾ, ਅੱਗੇ ਵੀ ਉਹਨੇ ਕੀਤੀਆਂ ਹੀ ਆ, ਗਾਂਹ ਵੀ ਆ ਜੇ, ਜੀ ਆਇਆਂ ਨੂੰ, ਕੋਈ ਗੱਲ ਨਹੀਂ, ਕੋਈ ਸਮੱਸਿਆ
ਤੁਸੀਂ ਗੱਲ ਕਰ ਰਹੇ ਸੀ ਕਿ ਸਾਨੂੰ ਜਿਹੜੀਆਂ ਵਿਰੋਧੀ ਪਾਰਟੀਆਂ ਵਾਲੇ ਆ ਫੋਨ ਕਰ ਕਰਕੇ ਕਹਿੰਦੇ ਆ ਕਿ ਅਸੀਂ ਖਾਲੀ ਫਾਈਲਾਂ ਫੜਾ ਆਏ ਆ, ਸਾਡੀ ਇਲੈਕਸ਼ਨ ਨਾ ਹੋ ਜਾਏ ਉਸ ਵਿਸ਼ੇ ਨੂੰ ਲੈ ਕੇ।
ਉਹ ਬਿਲਕੁਲ ਵੀਰੇ, ਮੈਂ ਜਿਹੜੇ ਮੈਨੂੰ ਅਫਸਰ ਸਾਹਿਬਾਨ ਉਹ ਅੰਦਰੋਂ ਦੱਸਦੇ, ਉਹ ਆਂਹਦੇ ਭਾਜੀ ਇਹ ਤਾਂ ਬਿਲਕੁਲ ਕਹਿੰਦੇ ਡਰਾਮੇਬਾਜ਼ੀਆਂ ਕਰ ਰਹੇ, ਕਹਿੰਦੇ ਜਿਹੜੀ ਫਾਈਲ ਵੇਖੀ ਦੀ ਆ, ਕਿਸੇ 'ਚ ਆਧਾਰ ਕਾਰਡ ਕੱਲਾ ਹੁੰਦਾ, ਕਿਸੇ 'ਚ ਕਹਿੰਦੇ ਇੱਕ ਅੱਧਾ ਪੇਪਰ ਜਿਹਾ ਲਾ ਕੇ ਤੇ ਦੇ ਜਾਂਦੇ ਆ ਤੇ ਆਂਹਦੇ ਭਾਜੀ ਅਸੀਂ ਇਲੈਕਸ਼ਨਾਂ ਨਹੀਂ ਲੜਨੀਆਂ, ਅਸੀਂ ਤੇ ਆਪਦੇ ਲੀਡਰਾਂ ਦੇ ਮਾੜਾ ਮੋਟਾ ਨੂੰ ਖੁਸ਼ ਕਰਨ ਡਏ ਆ। ਆਹ ਉਹਨਾਂ ਦੇ ਮੇਰੇ ਵੀਰ ਜਿਹੜੇ ਆ ਉਹ ਬਿਆਨ ਸੀ। ਔਰ ਮੈਨੂੰ ਵੀ ਫੋਨ ਆ ਰਿਹਾ, ਮੈਨੂੰ ਵੀ ਕਹਿ ਰਿਹਾ ਕਿ ਵੇਖਿਓ ਭਰਾ, ਕਿਤੇ ਵੇਖਿਓ, ਅਸੀਂ ਨਹੀਂ ਸੀ ਇਲੈਕਸ਼ਨ ਲੜਨੀ। ਇਹ ਹਾਲਾਤ ਆ ਉਹਨਾਂ ਦੇ ਲੀਡਰਾਂ ਦੇ ਔਰ ਉਹਨਾਂ ਦੇ ਆਪਣੇ।
ਭਿੱਖੀਵਿੰਡ 'ਚ ਐਡੀ ਕੀ ਭੀੜ ਪੈ ਗਈ ਜੀ, ਸੁਖਬੀਰ ਸਿੰਘ ਬਾਦਲ ਨੂੰ ਆਉਣਾ ਪਿਆ?
ਸੁਖਬੀਰ ਸਿੰਘ ਬਾਦਲ ਨੂੰ ਵੀਰੇ ਉਹ ਤਾਂ ਇੱਕ ਆਪਣੇ ਵਿਰਸਾ ਸਿੰਘ ਵਲਟੋਹਾ ਜੀ, ਉਹ ਪਤਾ ਨਹੀਂ ਕੀ ਕੱਢਣਾ ਚਾਹੁੰਦੇ ਇਹਨਾਂ ਗੱਲਾਂ ਚੋਂ ਮੇਰੇ ਵੀਰ, ਉਹ ਉਹਨਾਂ ਨੂੰ ਪਤਾ ਹੋ ਸਕਦਾ ਹੈ। ਬਾਕੀ ਭਿੱਖੀਵਿੰਡ ਵਲਟੋਹੇ ਵੀ ਪੇਪਰ ਦਾਖਲ ਹੋਏ, ਕਿਸੇ ਨੇ ਕਿਸੇ ਨੂੰ ਕਿਹਾ? ਕਿਸੇ ਨੂੰ ਕਿਸੇ ਨੇ ਕੁਝ ਵੀ ਨਹੀਂ ਕਿਹਾ। ਤੁਸੀਂ ਪੱਤਰਕਾਰ ਭਰਾ ਵੀ ਇੱਥੇ ਸੀ, ਕਿਸੇ ਨੇ ਕਿਸੇ ਨੂੰ ਮਾੜਾ ਚੰਗਾ ਬੋਲਿਆ? ਭਿੱਖੀਵਿੰਡ ਵੀ ਇਕੱਲੇ ਉਹਨੂੰ ਛੱਡ ਕੇ ਵਿਰਸਾ ਸਿੰਘ ਵਲਟੋਹਾ ਨੂੰ, ਅਗਲੇ ਦਿਨ ਸੁਖਪਾਲ ਸਿੰਘ ਭੁੱਲਰ ਨੇ ਵੀ ਆਪਣੇ ਬੰਦਿਆਂ ਨਾਲ ਜਾ ਕੇ ਉੱਥੇ ਗਿਆ, ਉਹ ਬਲਾਕ 'ਚ ਕਿਸੇ ਨੇ ਕਿਸੇ ਨੂੰ ਕੁਝ ਨਹੀਂ ਕਿਹਾ ਵੀਰੇ।
ਧੰਨਵਾਦ।
ਧੰਨਵਾਦ।
Thank you.
Meeting ਹੋਈ ਹੈ ਜੀ ਘਰਿਆਲੇ ਵਿਖੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ, ਕੀ ਵਿਚਾਰ ਵਟਾਂਦਰਾ ਹੋਇਆ ਜੀ?
ਵਿਚਾਰ ਵਟਾਂਦਰਾ ਸੀ ਆਪਣੇ ਸਾਰੇ ਜਿਹੜੇ ਲੀਡਰ ਸਾਹਿਬਾਨ ਨੇ, ਪਿੰਡਾਂ ਵਾਲੇ ਸਰਪੰਚ, ਮੈਂਬਰ ਸਾਹਿਬਾਨ, ਸਾਰਿਆਂ ਨੂੰ ਲਾਮਬੰਦ ਕੀਤਾ ਹੈ ਔਰ ਇਹ ਜਿਹੜੀ ਇਲੈਕਸ਼ਨ ਹੈ ਬੜੇ ਦਿਲੋਂ ਲੜਾਂਗੇ ਔਰ ਵੱਡੇ ਮਾਰਜਨ ਨਾਲ ਜਿੱਤਾਂਗੇ, ਉਹਦੀ ਤਿਆਰੀ ਵਾਸਤੇ ਅੱਜ ਮੀਟਿੰਗ ਕੀਤੀ ਗਈ ਸੀ।
ਜੀ, ਇਹ ਚੇਅਰਮੈਨ ਸਾਹਿਬ, ਵਿਰੋਧੀ ਪਾਰਟੀਆਂ ਇਲਜ਼ਾਮ ਲਗਾ ਰਹੀਆਂ ਨੇ ਇਨ੍ਹੀਂ ਦਿਨੀਂ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਧੱਕੇਸ਼ਾਹੀ ਦੀ ਨੀਤੀ ਅਪਣਾਈ ਹੋਈ ਹੈ ਜੀ।
ਦੇਖੋ, ਪਾਰਟੀਆਂ ਉਹਨਾਂ ਦੇ ਕੋਲੇ ਕੁਝ ਲੋਕਾਂ ਦੇ ਵਿੱਚ ਜਾਣ ਦੇ ਲਈ ਉਹ ਇੱਕ ਨਾ ਸਿਰਫ ਮਾਹੌਲ ਬਣਾ ਰਹੇ, ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ। ਜਿਵੇਂ ਉਹ ਕਹਿ ਰਿਹਾ ਕਿ ਜੀ ਹੁਣੇ ਵਿਰਸਾ ਸਿੰਘ ਵਲਟੋਹਾ ਦੀ ਪੋਸਟ ਦੇ, ਉਹਨੇ ਪੋਸਟ ਪਾਈ ਹੋਈ ਨੂੰ 1 ਘੰਟਾ ਹੋ ਗਿਆ ਕਿ ਸਾਰੇ ਪੇਪਰ ਰਿਜੈਕਟ ਹੋ ਗਏ। ਇਸ ਦਾ ਮਤਲਬ ਜਿਹੜੀ ਐਮਐਲਏ ਸਾਹਿਬ ਗੱਲ ਕਹਿੰਦੇ ਸੀ ਕਿ ਉਹਨਾਂ ਨੇ ਪੇਪਰ ਦੇ ਕੇ ਨਹੀਂ ਆਏ, ਅਸੀਂ ਤੇ ਇੱਥੇ ਤਿਆਰੀ ਕਰ ਰਹੇ ਹਾਂ। ਜੇਕਰ ਅਸੀਂ ਸਾਰੇ ਪੇਪਰ ਰਿਜੈਕਟ ਹੋ ਗਏ ਤੇ ਅਸੀਂ ਕਮਲੇ ਆ ਵੀ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੂੰ ਸੱਦ ਕੇ ਬੈਠੇ ਆ? ਅਸੀਂ ਤਾਂ ਇਲੈਕਸ਼ਨ ਦੀ ਤਿਆਰੀ ਕਰ ਰਹੇ ਹਾਂ ਔਰ ਉਸਨੇ 1 ਘੰਟਾ ਪਹਿਲਾਂ ਪੋਸਟ ਪਾ ਦਿੱਤੀ ਕਿ ਸਾਰੇ ਪੇਪਰ ਰੱਦ। ਇਸ ਦਾ ਮਤਲਬ ਕਲੀਅਰ ਹੁੰਦਾ ਕਿ ਉਹ ਪੇਪਰ ਦੇ ਕੇ ਨਹੀਂ ਆਏ। ਔਰ ਇਹਨਾਂ ਦੇ ਜਿਹੜੇ ਲੀਡਰ ਨੇ ਉਹ ਦੱਸ ਰਿਹਾ ਕਿ ਸਾਡੇ ਉੱਤੇ ਸਾਡੇ ਲੀਡਰ ਦਾ ਬੜਾ ਪ੍ਰੈਸ਼ਰ ਆ ਤੇ ਅਸੀਂ ਫਾਰਮੈਲਿਟੀ ਲਈ ਉੱਥੇ ਗਏ ਸੀ, ਕੋਈ ਇੱਕ ਦੋ ਡਾਕੂਮੈਂਟ ਦੇ ਕੇ ਆ ਗਏ, ਅਸੀਂ ਇਲੈਕਸ਼ਨ ਨਹੀਂ ਲੜਨਾ ਚਾਹੁੰਦੇ। ਕਿਉਂਕਿ ਕੋਈ ਵੀ ਜਾਂ ਕਾਂਗਰਸ ਹੋਵੇ ਚਾਹੇ ਅਕਾਲੀ ਦਲ ਹੋਵੇ, ਇਹਨਾਂ ਦੀ ਗਰਾਊਂਡ ਦੇ ਉੱਤੇ ਇਲੈਕਸ਼ਨ ਲੜਨ ਵਾਲੀ ਸਥਿਤੀ ਹੈ ਨਹੀਂ। ਇਹ ਸਿਰਫ ਲੋਕਾਂ ਦੇ ਵਿੱਚ ਅਸੀਂ ਕੀ ਮੂੰਹ ਲੈ ਕੇ ਜਾਣਾ, ਉਹ ਆਪਣੀ ਆਪਣੀ ਇੱਜ਼ਤ ਬਚਾਉਣ ਲਈ ਇਹ ਸਿਰਫ ਇੱਕ ਡਰਾਮਾ ਕਰ ਰਹੇ ਨੇ।
ਇੱਕ ਪੰਜਾਬ ਦੇ ਵਿੱਚ ਵਿਚਰਦੇ ਹੋ, ਤੁਹਾਡਾ ਇਲਾਕਾ ਹੈ ਭਿੱਖੀਵਿੰਡ ਦੇ ਵਿੱਚ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਜਿਹੜੀ ਝੜਪ ਹੈ ਕਾਫੀ ਵਾਇਰਲ ਹੋ ਰਹੀ ਹੈ। ਸੁਖਬੀਰ ਸਿੰਘ ਬਾਦਲ ਵੀ ਉੱਥੇ ਆਏ ਨੇ, ਉਹਨਾਂ ਵੱਲੋਂ ਵੱਡੇ ਇਲਜ਼ਾਮ ਲਗਾਏ ਗਏ ਨੇ ਤੇ ਖਾਸ ਤੌਰ ਤੇ ਵਿਰਸਾ ਸਿੰਘ ਵਲਟੋਹਾ ਵੱਲੋਂ ਕਿਹਾ ਗਿਆ ਕਿ ਮੈਂ ਇਹਨਾਂ ਗੱਲਾਂ ਤੇ ਅਸੀਂ ਬਦਲਾ ਜਿਹੜਾ ਉਹ ਜ਼ਰੂਰ ਲਵਾਂਗੇ ਸਰਕਾਰ।
ਮੈਂ ਕਹਿੰਦਾ ਜੀ, ਪਿਛਲੇ 10 ਸਾਲਾਂ ਤੋਂ ਵਿਰਸਾ ਸਿੰਘ ਵਲਟੋਹਾ ਸੱਤਾ ਚੋਂ ਬਾਹਰ ਹੈ। ਉਹ ਬਦਲੇ ਲੈਣ ਦੇ ਕਰਕੇ ਹੀ ਆ, ਕਿਉਂਕਿ ਉਹਨੇ ਪਾਰਟੀਆਂ ਕੋਲੋਂ ਨਹੀਂ, ਉਹਨੇ ਤੇ ਆਪਣੇ ਵਰਕਰਾਂ ਕੋਲੋਂ ਬਦਲੇ। ਹਰ ਪਿੰਡ ਵਿੱਚ ਦੋ ਦੋ ਧੜੇ ਬਣਾ ਕੇ ਉਹਨਾਂ ਦੇ ਝਗੜੇ ਕਰਾ ਲੈਣੇ, ਕਤਲ ਕਰਾ ਦੇਣੇ, 20-20 ਲੱਖ ਵਿੱਚ ਉਹਨਾਂ ਦੇ ਰਾਜੀਨਾਮੇ ਕਰਾਉਣੇ ਔਰ ਦੋਨਾਂ ਧੜਿਆਂ ਨੂੰ ਛਿੱਤਰ ਥੱਲੇ ਰੱਖਣਾ ਕਿ ਜੇ ਉਹ ਕਿਸੇ ਦੂਜੇ ਬੰਨੇ ਜਾ ਨਾ ਸਕਣ। ਇਹ ਵਿਰਸਾ ਸਿੰਘ ਨੂੰ ਇਹ ਜਿਹੜੇ ਪਿਛਲੇ ਬਦਲੇ ਦੀ ਭਾਵਨਾ ਦੀ ਗੱਲ ਕਰਦਾ ਨਾ, ਪਿਛਲੇ 10 ਸਾਲਾਂ ਤੋਂ ਉਹਦੀਆਂ ਹੀ ਭੁਗਤਣੀਆਂ ਪੈ ਰਹੀਆਂ ਨੇ। ਸੋ ਇਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਸਾਨੂੰ ਭਾਈਚਾਰਕ ਸਾਂਝ ਬਣਾ ਕੇ ਰੱਖਣੀ ਚਾਹੀਦੀ ਆ। ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਚਾਹੀਦੀਆਂ। ਸਾਡੀ ਕਦੇ ਵੀ ਇਹ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਦੁਸ਼ਮਣੀਆਂ ਨਹੀਂ ਪਾਉਣੀਆਂ ਚਾਹੀਦੀਆਂ। ਬਿਆਨ ਦੀ ਮੈਂ ਨਿੰਦਾ ਕਰਦਾ।
ਧੰਨਵਾਦ ਚੇਅਰਮੈਨ ਸਾਹਿਬ।
ਹਾਂਜੀ, ਅੱਜ ਜਿਹੜਾ ਮੀਟਿੰਗ ਹੋਈ ਹੈ, ਕਾਹਦੇ ਸੰਬੰਧ ਚ ਹੋਈ ਹੈ ਜੀ?
ਇਹ ਜੀ ਅੱਜ ਹਲਕਾ ਖੇਮਕਰਨ ਦੇ ਅੰਦਰ ਜਿਹੜੀ ਬਲਾਕ ਵਲਟੋਹਾ ਦੀ ਸਾਰੀ ਲੀਡਰਸ਼ਿਪ ਜਿਹੜੀ ਆਮ ਆਦਮੀ ਪਾਰਟੀ ਦੀ ਮੀਟਿੰਗ ਹੈ, ਬਲਾਕ ਸੰਮਤੀ ਤੇ ਪੰਚਾਇਤ ਸੰਮਤੀ ਦੀਆਂ ਜਿਹੜੀਆਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਉਹਨਾਂ ਦੇ ਸੰਬੰਧ ਚ ਹੋਈ ਹੈ।
ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਜੀ ਪਿੰਡਾਂ 'ਚ?
ਬਹੁਤ ਵੱਡਾ ਉਤਸ਼ਾਹ ਹੈ ਜੀ। ਸਾਡੀ ਆਮ ਪਾਰਟੀ ਦੇ ਜਿੰਨੀ ਵੀ ਲੀਡਰਸ਼ਿਪ ਆ, ਵੋਟਰ ਆ, ਸਪੋਰਟਰ ਆ, ਵਰਕਰ ਆ, ਸਾਰੇ ਬੜੇ ਚੜ੍ਹਦੀ ਕਲਾ ਨਾਲ ਇਲੈਕਸ਼ਨ ਦੀ ਤਿਆਰੀ 'ਚ ਨੇ ਜੀ।
ਵਿਰਸਾ ਸਿੰਘ ਵਲਟੋਹਾ ਕਹਿੰਦਾ ਜੀ 21 ਦੀ 101 ਕਰਕੇ ਮੋੜਾਂਗੇ, ਕੀ ਤੁਹਾਡਾ ਕਹਿਣਾ?
ਵੇਖੋ ਜੀ, ਉਹ ਤੇ ਉਹਨਾਂ ਦੀ ਮੰਨ ਲਓ ਕਿ ਐਵੇਂ ਬੇਤੁਕੇ ਬਿਆਨ ਹੈ, ਉਹਦੇ ਲਈ ਅਸੀਂ ਕੀ ਕਹਿ ਸਕਦੇ ਹਾਂ।
ਚਲੋ, ਧੰਨਵਾਦ ਪ੍ਰਧਾਨ ਜੀ। ਸਰਪੰਚ ਸਾਹਿਬ, ਅੱਜ ਤੁਸੀਂ ਘਰਿਆਲੇ ਪਹੁੰਚੇ, ਕੀ ਪ੍ਰੋਗਰਾਮ ਸੀ ਜੀ?
ਇਹ ਜੀ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦਾ ਆਪਣਾ ਜੋ ਇਲੈਕਸ਼ਨ ਚੱਲ ਰਿਹਾ ਹੈ, ਉਸ ਸੰਬੰਧੀ ਐਮਐਲਏ ਸਾਹਿਬ ਨੇ ਮੀਟਿੰਗ ਕੀਤੀ ਸੀ ਤੇ ਸਾਰੇ ਸਰਪੰਚਾਂ ਤੇ ਮੋਹਤਬਰਾਂ ਸੱਜਣਾਂ ਨੂੰ ਇਹ ਅਪੀਲ ਕੀਤੀ ਆ ਕਿ ਵੱਧ ਚੜ੍ਹ ਕੇ ਡਟ ਕੇ ਵੀ ਆਪੋ ਆਪਣੀਆਂ ਪੰਚਾਇਤਾਂ ਸਾਂਭਣ ਤੇ ਆਪਾਂ ਇਲੈਕਸ਼ਨ 'ਚ ਜਿੱਤ ਪ੍ਰਾਪਤ ਕਰੀਏ।
ਪਿੰਡਾਂ 'ਚੋਂ ਕਿਹੋ ਜਿਹਾ ਰਿਸਪੌਂਸ ਮਿਲਦਾ ਜੀ?
ਬਹੁਤ ਵਧੀਆ ਜੀ, ਕਿਉਂਕਿ ਆਮ ਪਾਰਟੀ ਕੰਮ ਦੇ ਬੇਸ ਤੇ ਕੰਮ ਪਾਰਟੀ ਚੱਲੀ ਆ ਤੇ ਕੰਮ ਹੀ ਲੈ ਕੇ ਤੁਰਨ ਦਾ ਹੈ ਅੱਗੇ, ਤੇ ਸਾਰਿਆਂ ਨੂੰ ਇਹੋ ਕਹਿੰਦੇ ਆ ਵੀ ਜੇ ਅਸੀਂ ਵਿਕਾਸ ਕੀਤਾ ਤੇ ਸਾਨੂੰ ਵੋਟ ਪਾਓ, ਜੇ ਵਿਕਾਸ ਨਹੀਂ ਕੀਤਾ ਤੇ ਫਿਰ ਕੋਈ ਗੱਲ ਨਹੀਂ। ਠੀਕ ਹੈ।
ਵਿਰਸਾ ਸਿੰਘ ਵਲਟੋਹਾ ਕਹਿੰਦਾ ਵੀ 21 ਦੀ 101 ਕਰਕੇ ਮੋੜਾਂਗੇ।
ਉਹ ਜੀ, ਉਹ ਤਾਂ ਤੁਹਾਨੂੰ ਪਤਾ ਹੀ ਆ, ਚਲੋ ਉਹ ਵੱਡੇ ਵੱਡੇ ਆ, ਸਤਿਕਾਰਯੋਗ ਆ ਵੀ, ਤੇ ਆਪਣਾ ਕੋਨੀ ਬੋਲ ਬਾਲੀ ਚਲੋ ਚੱਲਦੀ ਰਹਿੰਦੀ ਹੈ, ਤੁਹਾਨੂੰ ਪਤਾ ਹੀ ਹੈ।
ਧੰਨਵਾਦ।
ਧੰਨਵਾਦ।
ਕਰਕੇ ਆਪਾਂ ਲੋਕਾਂ ਨੂੰ ਵਿਖਾਈਏ। ਤੇ ਜਿਹੜੀ ਵਿਕਾਸ ਦੀ ਗੱਲ ਹੈ, ਆਉਣ ਵਾਲੇ ਦਿਨਾਂ 'ਚ ਇੱਕ ਹਨੇਰੀ ਚਲਾਵਾਂਗੇ ਵਿਕਾਸ ਦੀ। ਜਿਹੜੀਆਂ ਸੜਕਾਂ, ਜਿਹੜੇ ਰਸਤੇ ਰਹਿ ਗਏ ਆ ਵੀਰੋ, ਆ ਇੱਕ ਮਹੀਨੇ ਬਾਅਦ ਆਪਾਂ ਨੀਂਹ ਪੱਥਰ ਰੱਖਣ ਜਾਣ ਡਏ ਆ। ਘੱਟੋ ਘੱਟ 100 125 ਕਿਲੋਮੀਟਰ ਸੜਕਾਂ ਦੇ ਨੀਂਹ ਪੱਥਰ ਰੱਖਾਂਗੇ ਇੱਕ ਸਿਰਫ ਮੇਰੇ ਵੀਰੋ ਆ ਮਹੀਨੇ ਬਾਅਦ, ਕਿਉਂਕਿ ਇੱਕ ਵੀ ਕੋਈ ਅਜਿਹੀ ਸੜਕ ਨਹੀਂ ਬਚੂਗੀ ਜਿਹੜੀ ਆਪਾਂ ਨਹੀਂ ਬਣਾ ਕੇ ਦਵਾਂਗੇ। ਜਿਹੜੇ ਕੰਮ ਪੰਚਾਇਤਾਂ ਦੇ ਕਰਨ ਵਾਲੇ ਆ, ਉਹ ਤੁਸੀਂ ਕਰ ਹੀ ਰਹੇ ਹੋ। ਮੈਂ ਤੁਹਾਡਾ ਵੀ ਧੰਨਵਾਦ ਕਰਦਾ। ਪੰਚਾਇਤਾਂ ਵੀ ਬਹੁਤ ਸੋਹਣੇ ਕੰਮ ਕਰ ਰਹੀਆਂ। ਆਪਾਂ ਹੋਰ ਜ਼ੋਰ ਮਾਰੀਏ, ਹਿੰਮਤ ਮਾਰੀਏ, ਲੋਕਾਂ ਦੇ ਭੈਣ ਭਰਾਵਾਂ ਦੇ ਜਿਹੜੀਆਂ ਆਸਾਂ ਤੇ ਉਮੀਦਾਂ ਨੇ, ਲੋਕਾਂ ਨੇ ਆਪਾਂ ਨੂੰ ਚੁਣਿਆ, ਉਹਨਾਂ ਦੀਆਂ ਆਸਾਂ ਤੇ ਉਮੀਦਾਂ ਤੇ ਆਪਾਂ ਪੂਰੇ ਉਤਰੀਏ। ਮੇਰੀ ਜਿਹੜੇ ਆ।